ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸਮੈਸਟਰ ਫਸਟ ਦੇ ਲਈ politicalscience Punjab university Chandigarh ਦੇ ਜਿਹੜੇ ਸਟੂਡੈਂਟਸ ਨੇ, ਜਿਹੜੇ ਪ੍ਰਾਈਵੇਟ ਸਟੱਡੀ ਕਰ ਰਹੇ ਨੇ, ਉਹਨਾਂ ਦੇ ਲਈ ਜਿਹੜੇ ਕਿ ਸਮੈਸਟਰ ਫਸਟ politicalscience ਦਾ ਜਿਹੜੇ ਕਿ ਕਿਵੇਂ ਆਪਾਂ ਤਿਆਰੀ ਕਰਨੀ ਉਹਨੂੰ ਸ਼ਾਰਟ ਟਾਈਮ ਦੇ ਵਿੱਚ, ਆਪਾਂ ਉਹ ਵਾਲੀ ਵੀਡੀਓ ਲੈ ਕੇ ਆਏ ਤੁਹਾਡੇ ਲਈ। ਅਤੇ ਕਿਹੜੇ ਕਿਹੜੇ ਮੇਨ ਮੇਨ ਟੋਪਿਕ ਨੇ ਜਿਹੜੇ ਤੁਸੀਂ ਕਰਕੇ ਐਗਜ਼ਾਮ ਦੇ ਵਿੱਚ ਉਹਨਾਂ ਦੇ ਆਉਣ ਦੇ ਪੂਰੇ ਪੂਰੇ ਚਾਂਸਸ ਨੇ, ਉਹ ਕਿਹੜੇ ਕਿਹੜੇ ਕੁਐਸਚਨਸ ਨੇ, ਠੀਕ ਹੈ, ਅਤੇ ਤੁਹਾਡਾ ਕੀ passing formula ਅਤੇ ਕਿੱਦਾਂ ਤੁਸੀਂ ਤਿਆਰੀ ਕਰਨੀ, ਆਪਾਂ ਸਾਰਾ ਇਸ ਵੀਡੀਓ 'ਚ ਡਿਸਕਸ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਮੈਂ ਤੁਹਾਨੂੰ ਕੀ ਸਾਰੇ ਕੁਐਸਚਨ ਕਰਵਾਏ ਹੋਏ ਨੇ, ਤੁਸੀਂ ਪਲੇ Toor study classes search ਕਰਨਾ, then ਉਸ ਤੋਂ ਬਾਅਦ ਪਲੇਲਿਸਟ ਦੇ ਵਿੱਚ ਜਾਣਾ। ਪਲੇਲਿਸਟ ਦੇ ਵਿੱਚ ਤੁਸੀਂ ਜਦੋਂ ਨੀਚੇ ਸਕਰੋਲ ਕਰੋਗੇ, ਹਾਂਜੀ, ਨੀਚੇ ਸਕਰੋਲ ਕਰਨਾ ਤੁਸੀਂ, ਤੁਹਾਨੂੰ ਪਲੇਲਿਸਟ ਮਿਲੂਗੀ। ਹਾਂਜੀ, politicalscience and history, politicalscience and history, ਤਾਂ ਤੁਸੀਂ ਇਹਨੂੰ ਕਲਿੱਕ ਕਰਨਾ, ਠੀਕ ਹੈ। ਜਦੋਂ ਤੁਸੀਂ ਇਹਨੂੰ ਕਲਿੱਕ ਕਰੋਗੇ ਤਾਂ ਤੁਸੀਂ ਇੱਥੇ ਦੇਖੋਗੇ, ਇੱਕ ਤਾਂ ਦੇਖੋ ਹਿਸਟਰੀ ਦੇ ਵੀ ਆਪਾਂ ਨੇ ਅਪਲੋਡ ਕੀਤੇ ਹੋਏ ਨੇ, ਤੁਹਾਡਾ ਮੈਪ ਸਭ ਕੁਛ ਅਪਲੋਡ ਕੀਤੇ ਹੋਏ ਨੇ। ਇਹ 'ਚ ਸਾਰੇ ਜੋ ਟੋਪਿਕ ਨੇ ਉਹ ਤੁਹਾਨੂੰ ਜਿਹੜੇ ਕਿ ਆਉਣ। ਹਾਂਜੀ, ਹੁਣ ਤੁਹਾਨੂੰ ਆਨਸਰ ਵੀ ਦੱਸਦੇ ਵੀ ਜਿਹੜੇ ਕੁਐਸਚਨਸ ਦੇ ਆਪਣੇ ਆਨਸਰ ਅਪਲੋਡ ਕੀਤੇ ਹੋਏ ਨੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਪੇਪਰ ਦਾ ਪੈਟਰਨ। ਪਹਿਲਾਂ ਤਾਂ ਪੇਪਰ ਦਾ ਪੈਟਰਨ ਤੁਸੀਂ ਦੇਖੋ, ਤੁਹਾਡਾ ਨੱਬੇ ਮਾਰਕਸ ਦਾ ਪੇਪਰ ਹੋਣਾ ਹੈ, ਜਿਹਦੇ ਵਿੱਚੋਂ ਬੱਤੀ ਮਾਰਕਸ ਲੈ ਕੇ ਤੁਸੀਂ ਪੇਪਰ ਨੂੰ ਪਾਸ ਕਰਨਾ, ਬੱਤੀ ਮਾਰਕਸ। ਇਸ ਦੇ ਵਿੱਚੋਂ ਜਿਹੜੇ ਕਿ ਸਭ ਤੋਂ ਪਹਿਲਾਂ ਤਾਂ ਆਉਣਗੇ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਆਉਣਗੇ, ਸ਼ਾਰਟ ਕੁਐਸਚਨ ਆਉਣਗੇ। ਸ਼ਾਰਟ ਕੁਐਸਚਨ ਆਉਣਗੇ ਸਟੂਡੈਂਟਸ ਪੰਦਰਾਂ ਪੰਦਰਾਂ ਆਉਣਗੇ, ਜਿਨ੍ਹਾਂ 'ਚੋਂ ਤੁਹਾਨੂੰ ਚੋਇਸ ਹੋਊਗੀ ਕਿ ਤੁਸੀਂ ਕੋਈ ਨੌਂ ਕੁਐਸਚਨਾਂ ਦੇ ਆਨਸਰ ਕਰਨੇ ਹੋਣਗੇ। ਹਰ ਕੁਐਸਚਨ ਜਿਹੜਾ ਤੁਸੀਂ ਕਰੋਗੇ ਟੂ ਮਾਰਕਸ ਦਾ ਹੋਊਗਾ, ਠੀਕ ਹੈ। ਸ਼ਾਰਟ ਕੁਐਸਚਨਾਂ ਤੋਂ ਬਾਅਦ ਫਿਰ unit first, second, third and four, ਚਾਰ ਹੋਰ ਯੂਨਿਟ ਹੋਣਗੇ, ਜਿਨ੍ਹਾਂ ਦੇ ਵਿੱਚੋਂ ਦੋ ਦੋ ਕੁਐਸਚਨ ਹੋਣਗੇ, ਤੁਸੀਂ ਇੱਕ ਇੱਕ ਕਰਨਾ ਹੋਊਗਾ। ਹਰ ਕੁਐਸਚਨ ਤੁਹਾਡਾ ਹੋਊਗਾ ਅਠਾਰਾਂ ਮਾਰਕਸ ਦਾ। ਸਭ ਤੋਂ ਪਹਿਲਾਂ ਤੁਸੀਂ ਜਾਣ ਪਛਾਣ ਲਿਖਣੀ ਉਹਦੇ, ਫਿਰ ਹੈਡਿੰਗਸ ਲਿਖਣੇ ਨੇ, ਠੀਕ ਹੈ, ਫਿਰ ਸਿੱਟਾ ਲਿਖਣਾ। ਅਤੇ ਇਹ ਤਾਂ ਹੋਗਾ ਤੁਹਾਡਾ ਪੇਪਰ ਦਾ ਪੈਟਰਨ। ਅਤੇ ਕਿਹੜੇ ਕੁਐਸਚਨ ਕਿੰਨੇ ਪੇਜਸ ਦਾ ਲਿਖਣਾ, ਉਹ ਅਲੱਗ ਵੀਡੀਓ ਅਪਲੋਡ ਕੀਤੀ ਹੋਈ, ਤੁਸੀਂ ਵਾਚ ਕਰ ਸਕਦੇ ਹੋ। ਹਾਂਜੀ, ਹੁਣ unit first, second, third and fourth ਦੇ ਲਈ ਕਿਹੜੇ ਕਿਹੜੇ ਤੁਸੀਂ ਕੁਐਸਚਨ ਕਰਨੇ ਨੇ। ਸ਼ਾਰਟ ਕੁਐਸਚਨ ਸਾਰੇ ਯੂਨਿਟਾਂ 'ਚ ਆਉਣਗੇ। ਹਾਂਜੀ, ਜਿਹੜਾ ਯੂਨਿਟ ਫਸਟ ਹੈ, ਇਹਦੇ ਵਿੱਚੋਂ ਤੁਸੀਂ ਰਾਜਨੀਤਿਕ ਸ਼ਾਸਤਰ ਜਾਂ ਰਾਜਨੀਤਿਕ ਵਿਗਿਆਨ ਵੀ ਕਹਿ ਦਿੰਦੇ ਇਹਨੂੰ, ਰਾਜਨੀਤੀ ਸ਼ਾਸਤਰ, ਰਾਜਨੀਤਿਕ ਰਾਜਨੀਤਿਕ ਵਿਗਿਆਨ, ਇਹਦਾ ਅਰਥ, ਇਹਦੀਆਂ ਡੈਫੀਨੇਸ਼ਨ ਹੋ ਗਿਆ, ਇਹਦੇ ਪਰਿਭਾਸ਼ਾਵਾਂ, ਪਰਿਭਾਸ਼ਾ। ਸਕੋਪ ਕੀ ਹੋ ਗਿਆ? ਖੇਤਰ, ਖੇਤਰ ਨੂੰ ਦਾਇਰਾ ਵੀ ਲਿਖ ਦਿੰਦੇ ਨੇ, ਖੇਤਰ, ਦਾਇਰਾ। ਇਹ ਤੁਸੀਂ ਕੁਐਸਚਨ ਕਰਨਾ ਹੀ ਕਰਨਾ, ਕਿਉਂਕਿ ਇੱਕ ਇਹ ਕੁਐਸਚਨ ਆਊਗਾ, ਇੱਕ ਇਹਦੇ ਨਾਲ ਆਊਗਾ ਰਿਲੇਸ਼ਨ, ਠੀਕ ਹੈ, politicalscience ਦਾ ਵਿਦ ਜਾਂ ਤਾਂ ਇਕਨੋਮਿਕਸ ਦੇ ਨਾਲ ਪੁੱਛ ਲੈਣਗੇ, ਅਰਥ ਸ਼ਾਸਤਰ ਨਾਲ, ਜਾਂ ਇਤਿਹਾਸ ਨਾਲ, ਜਾਂ ਸਮਾਜ ਸ਼ਾਸਤਰ ਨਾਲ। ਤਾਂ ਤੁਸੀਂ ਸਭ ਤੋਂ ਮੇਨ ਕਿਹੜਾ ਕੁਐਸਚਨ ਕਰਨਾ? ਇਹ ਕਰਨਾ। ਫਿਰ ਤੁਸੀਂ ਆਹ ਸਾਰਾ ਛੱਡ ਸਕਦੇ ਹੋ, ਠੀਕ ਹੈ, ਕਿਉਂਕਿ ਯੂਨਿਟ ਫਸਟ ਦੇ ਵਿੱਚ ਦੋ ਚੈਪਟਰ ਨੇ। ਦੋ ਚੈਪਟਰ ਨੂੰ ਤੁਸੀਂ ਤੁਸੀਂ politicalscience ਵਾਲਾ ਕਰੋ, ਰਾਜਨੀਤਿਕ ਵਿਗਿਆਨ, ਠੀਕ ਹੈ, ਰਾਜਨੀਤਿਕ ਸ਼ਾਸਤਰ, ਇਹਦਾ ਅਰਥ, ਇਹਦਾ ਪਰਿਭਾਸ਼ਾ, ਇਹਦਾ ਖੇਤਰ, ਦਾਇਰਾ। ਜਿਹੜਾ ਮਰਜ਼ੀ ਕੁਐਸਚਨ ਆਵੇ, ਤੁਸੀਂ ਇਹ ਆਨਸਰ ਲਿਖਣਾ, ਠੀਕ ਹੈ। ਅਤੇ ਹਾਂ, ਜਿਹੜੇ ਬੱਚਿਆਂ ਕੋਲ ਟਾਈਮ ਹੈਗਾ ਉਹ ਇਹ ਵੀ ਆਪਣਾ ਕਰ ਲੈਣ। ਯੂਨਿਟ ਸੈਕਿੰਡ ਅਤੇ ਜਿਹੜਾ ਜਿਹੜਾ ਤੁਸੀਂ ਚੈਪਟਰ ਛੱਡ ਰਹੇ ਹੋ, ਉਹਨਾਂ ਦੇ ਸ਼ਾਰਟ ਕੁਐਸਚਨ ਜ਼ਰੂਰ ਪੜ੍ਹ ਲੈਣੇ ਨੇ। ਵੈਸੇ ਮੈਂ ਉਹ ਵੀਡੀਓ 'ਚ ਕਰਵਾਏ ਹੋਏ ਨੇ। ਯੂਨਿਟ ਸੈਕਿੰਡ ਦੇ ਵਿੱਚ ਤੁਸੀਂ ਕਿਹੜਾ ਕੁਐਸਚਨ ਕਰਨਾ? ਮੋਸਟ ਮੋਸਟ ਇੰਪੋਰਟੈਂਟ, ਜਿਹੜਾ ਹਰ ਵਾਰ ਰਿਪੀਟ ਹੁੰਦਾ। ਇਹ 'ਚੋਂ ਫਸਟ ਕੁਐਸਚਨ ਹਰ ਵਾਰ ਰਿਪੀਟ ਹੁੰਦਾ ਇਹਦਾ। ਸੈਕਿੰਡ ਕੁਐਸਚਨ, ਯੂਨਿਟ ਸੈਕਿੰਡ ਦੇ ਵਿੱਚੋਂ ਰਾਜ ਦੀ ਪਰਿਭਾਸ਼ਾ ਦੇਣੀ ਆ, ਠੀਕ ਹੈ, ਰਾਜ ਦੇ ਤੱਤ, ਰਾਜ ਦੇ ਜ਼ਰੂਰੀ ਤੱਤ, ਰਾਜ ਦੇ ਤੱਤ, ਠੀਕ ਹੈ, ਇਹ ਆਉਂਦਾ ਹੀ ਆਉਂਦਾ। ਅਤੇ ਨਾਲ ਦੀ ਨਾਲ ਰਾਜ ਅਤੇ ਸਮਾਜ ਵਿੱਚ ਅੰਤਰ, ਇਹ ਦੋ ਕੁਐਸਚਨ ਤੁਸੀਂ ਕਰਨੇ ਕਰਨੇ ਨੇ। ਅਤੇ ਇਹਦੇ ਵਿੱਚੋਂ ਮੋਸਟ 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 ਇੰਪੋਰਟੈਂਟ ਕਿਹੜਾ? ਰਾਜ ਦੇ ਜ਼ਰੂਰੀ ਤੱਤ, ਠੀਕ ਹੈ, ਰਾਜ ਦੇ ਤੱਤ, ਇਹ ਵਾਲਾ ਕੁਐਸਚਨ ਤੁਸੀਂ ਕਰੋ। ਫਿਰ ਥਿਊਰੀਜ਼ ਛੱਡ ਦਿਓ, ਠੀਕ ਹੈ, ਜਿਹੜੀਆਂ ਸਮਾ ਇਹਦੀਆਂ ਰਾਜ ਦੀਆਂ ਥਿਊਰੀਜ਼ ਨੇ, ਸਮਾਜਿਕ ਸਮਝੌਤਾ, ਸੋਸ਼ਲ ਕੰਟਰੈਕਟ, ਹਿਸਟੋਰੀਕਲ ਇਤਿਹਾਸਿਕ, ਇਵੈਲੂਏਸ਼ਨ ਵਿਕਾਸਵਾਦੀ, ਫਿਰ ਤੁਸੀਂ ਇਹ ਛੱਡ ਦਿਓ, ਤੁਸੀਂ ਆਹ ਵਾਲਾ ਕੁਐਸਚਨ ਕਰ ਲਓ। ਇਹ 'ਚੋਂ ਪੱਕਾ ਤੁਹਾਨੂੰ ਮਿਲੂਗਾ ਆਨਸਰ ਕੁਐਸਚਨ, ਰਾਜ ਦੇ ਜ਼ਰੂਰੀ ਤੱਤ ਜਾਂ ਫਿਰ ਰਾਜ ਦੇ ਰਾਜ ਦੇ ਜ਼ਰੂਰੀ ਤੱਤ ਅਤੇ ਅੱਗੇ ਅੰਤਰ ਹੈਗਾ ਗਵਰਨਮੈਂਟ ਐਂਡ ਸੁਸਾਇਟੀ, ਠੀਕ ਹੈ, ਸਰਕਾਰ ਅਤੇ ਸਮਾਜ ਦੇ ਵਿੱਚ ਅੰਤਰ। ਹਾਂਜੀ, ਯੂਨਿਟ ਥਰਡ ਦੇ ਵਿੱਚੋਂ ਤੁਸੀਂ ਕਿਹੜਾ ਆਨਸਰ ਕਰਨਾ? ਯੂਨਿਟ ਥਰਡ ਦੇ ਵਿੱਚੋਂ ਤੁਸੀਂ ਆਨਸਰ ਕਰਨਾ ਵੈਲਫੇਅਰ ਹੋ ਗਿਆ, ਕਲਿਆਣਕਾਰੀ, ਕਲਿਆਣਕਾਰੀ ਰਾਜ, ਕਲਿਆਣਕਾਰੀ ਰਾਜ। ਲਿਬਰਲ ਹੋ ਗਿਆ ਉਦਾਰਵਾਦੀ, ਉਦਾਰਵਾਦੀ ਕਲਿਆਣਕਾਰੀ ਰਾਜ ਦੇ ਕੀ ਕੰਮ ਨੇ? ਸੋਸ਼ਲਿਸਟ ਸਮਾਜਵਾਦੀ ਕਲਿਆਣਕਾਰੀ ਰਾਜ ਦੇ ਵਿੱਚ ਕੀ ਕੰਮ ਨੇ? ਠੀਕ ਹੈ, ਇਹ ਵਾਲਾ ਕੁਐਸਚਨ ਕਰੋ, ਇਹ ਈਜ਼ੀ ਵੀ ਹੈ, ਬਹੁਤ ਜ਼ਿਆਦਾ ਈਜ਼ੀ ਹੈ ਇਹ ਕੁਐਸਚਨ। ਇਹ ਵਾਲਾ ਕੁਐਸਚਨ ਕਰਨੇ ਤੁਸੀਂ ਦੋਨੋਂ ਹੀ। ਅਤੇ ਫਿਰ ਆਹ ਛੱਡ ਦਿਓ ਤੁਸੀਂ ਸਟੇਟ ਲਿਬਰਲ, ਉਦਾਰਵਾਦੀ, ਮਾਰਕਸਿਜ਼ਮ, ਗਾਂਧੀਜ਼ਮ, ਠੀਕ ਹੈ, ਇਹ ਛੱਡ ਦਿਓ, ਆਹ ਕਰ ਲਓ। ਅਤੇ ਯੂਨਿਟ ਫੋਰਥ ਦੇ ਵਿੱਚ ਕਿਹੜਾ ਤੁਸੀਂ ਮੇਨ ਕੁਐਸਚਨ ਕਰਨਾ? ਇਹਦੇ ਵਿੱਚ ਤੁਸੀਂ ਮੇਨ ਕਰਨਾ ਇੱਕ ਤਾਂ ਰਾਜਨੀਤਿਕ ਪ੍ਰਣਾਲੀ, ਪੋਲੀਟੀਕਲ ਸਿਸਟਮ, ਇਹਦਾ ਅਰਥ ਅਤੇ ਇਹਦੀਆਂ ਰਾਜਨੀਤਿਕ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ, ਰਾਜਨੀਤਿਕ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ, ਇੱਕ ਤਾਂ ਇਹ ਕੁਐਸਚਨ ਕਰਨਾ। ਇੱਕ ਰਾਜ ਰਾਜਨੀਤਿਕ ਪ੍ਰਣਾਲੀ ਦੇ ਫੰਕਸ਼ਨ, ਕੰਮ ਕਾਰਜ, ਕੰਮਾਂ ਨੂੰ ਕਾਰਜ ਵੀ ਕਹਿ ਦਿੰਦੇ ਨੇ, ਭੂਮਿਕਾ ਵੀ ਕਹਿ ਦਿੰਦੇ ਨੇ। ਇਹ ਹੈਗਾ ਆਲਮੰਡ ਅਤੇ ਪੋਵੇਲ ਦੇ ਅਨੁਸਾਰ ਅਤੇ ਡੇਵਿਡ ਅਤੇ ਈਸਟਨ ਦੇ ਅਨੁਸਾਰ, ਦੋਨੇ ਕਰਨੇ ਨੇ, ਡੇਵਿਡ ਈਸਟਨ ਅਤੇ ਆਲਮੰਡ ਪੋਵੇਲ ਦੇ ਅਨੁਸਾਰ। ਅਤੇ ਇੱਕ ਤੁਸੀਂ ਕਰ ਲਓ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਦੇ ਅਰਥ, ਵਿਸ਼ੇਸ਼ਤਾਵਾਂ, ਇੱਕ ਤਾਂ ਇਹ ਟੋਪਿਕ ਕਰ ਲਓ ਅਤੇ ਇੱਕ ਇਹਦੇ ਨਾਲ ਕਰੋ ਪ੍ਰਭੂ ਸੱਤਾ, ਜਾਂ ਤਾਂ ਆਹ ਕਰ ਲਓ ਇਹਦੇ ਪ੍ਰਭੂ ਸੱਤਾ ਦੇ ਥਿਊਰੀਜ਼, ਠੀਕ ਹੈ, ਇਕਲਤਾਵਾਦੀ ਅਤੇ ਬਹੁਲਤਾਵਾਦੀ, ਜਾਂ ਫਿਰ ਤੁਸੀਂ ਇਹਦੇ ਨਾਲੋਂ ਆਹ ਸੌਖਾ ਪ੍ਰਭੂ ਸੱਤਾ ਕੀ ਹੈ, ਪ੍ਰਭੂ ਸੱਤਾ ਦਾ ਅਰਥ ਅਤੇ ਇਹਦੇ ਵਿਸ਼ੇਸ਼ਤਾਵਾਂ, ਪ੍ਰਭੂ ਸੱਤਾ ਦਾ ਅਰਥ, ਵਿਸ਼ੇਸ਼ਤਾਵਾਂ ਅਤੇ ਇਹਦੇ ਟਾਈਪਸ, ਯੂਨਿਟ ਫੋਰਥ ਦੇ ਵਿੱਚੋਂ ਇਹ ਕੁਐਸਚਨ ਕਰੋ। ਸੋ ਇਹ ਸੀ ਤੁਹਾਡਾ ਵੀ ਤੁਸੀਂ ਕਿੱਦਾਂ ਤਿਆਰੀ ਕਰਨੀ ਹੈ। ਹੁਣ ਮੈਂ ਤੁਹਾਨੂੰ passing formula ਦੱਸਾਂ, ਤੁਹਾਨੂੰ ਚਾਹੀਦਾ ਥਰਟੀ ਟੂ ਮਾਰਕਸ। ਥਰਟੀ ਟੂ marks ਦੇ ਲਈ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਯੂਨਿਟ ਹੈਗੇ ਨੇ ਜਿਹੜੇ ਮੈਂ ਤੁਹਾਨੂੰ, ਦੇਖੋ, ਹਰ ਯੂਨਿਟ ਦੇ ਵਿੱਚ ਮੈਂ ਤੁਹਾਨੂੰ ਇੱਕ ਇੱਕ ਕੁਐਸਚਨ ਦੱਸਿਆ ਹੈ ਨਾ। ਫਸਟ ਯੂਨਿਟ 'ਚ ਵੀ ਇੱਕ ਕੁਐਸਚਨ ਦੱਸਿਆ ਅਤੇ ਸੈਕਿੰਡ 'ਚ ਸੈਕਿੰਡ 'ਚ ਵੀ ਦੋ ਹੀ ਕੁਐਸਚਨ ਨੇ ਹੈ ਨਾ, ਇੱਕ ਇਹਦੇ ਵਿੱਚ ਅੰਤਰ ਅਤੇ ਇੱਕ ਇਹਦੇ ਜ਼ਰੂਰੀ ਤੱਤ, ਦੋ ਹੋ ਗਏ। ਅਤੇ ਉਸ ਤੋਂ ਬਾਅਦ ਯੂਨਿਟ ਥਰਡ ਦੇ ਵਿੱਚ ਵੀ ਦੋ ਕੁਐਸਚਨ ਬਣਦੇ ਨੇ। ਟੋਟਲ ਪੰਜ ਕੁਐਸਚਨ ਇਹ ਕਰ ਲਓ, ਪੰਜ ਕੁਐਸਚਨ, ਯੂਨਿਟ ਤਿੰਨ ਯੂਨਿਟ ਹੋ ਗਏ ਤਾਂ ਅੱਸੀ ਫਿਫਟੀ ਫੋਰ, ਏਟੀਨ ਥ੍ਰੀ ਦਾ ਫਿਫਟੀ ਫੋਰ ਹੁੰਦਾ, ਤਾਂ ਫਿਫਟੀ ਫੋਰ ਮਾਰਕਸ ਤਾਂ ਇੱਥੇ ਤੁਹਾਡਾ ਬਣ ਗਿਆ। ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਤੁਹਾਡੇ ਸ਼ਾਰਟ ਕੁਐਸਚਨ ਕਵਰ ਹੋ ਜਾਣਗੇ ਅਤੇ ਇੱਕ ਸ਼ਾਰਟ ਕੁਐਸਚਨ ਕਰ ਲਓ, ਇੱਕ ਯੂਨਿਟ ਟੋਟਲੀ ਛੱਡ ਸਕਦੇ ਹੋ ਤੁਸੀਂ। ਹਾਂ, ਜਿਹਨਾਂ ਨੂੰ ਲੱਗਦਾ ਕਿ ਅਸੀਂ ਕਰ ਸਕਦੇ ਹੋ, ਚਾਰੋਂ ਯੂਨਿਟ ਕਰ ਲਓ। ਜਿਹੜੇ ਜਿਹੜੇ ਮੈਂ ਕੁਐਸਚਨ ਦੱਸੇ ਨੇ ਉਹ ਕੁਐਸਚਨ ਕਰ ਲਓ, ਉਹਨਾਂ 'ਚ ਤੁਹਾਨੂੰ ਕੁਐਸਚਨ ਪੱਕਾ ਮਿਲ ਜਾਣਗੇ। ਫਿਰ ਸ਼ਾਰਟ ਕੁਐਸਚਨ ਤੁਹਾਡੇ ਜਿਹੜੇ ਕਿ ਐਕਸਟਰਾ ਮਾਰਕਸ ਹੋਰ ਵੱਧ ਜਾਣਗੇ ਅਗਰ ਤੁਸੀਂ ਸ਼ਾਰਟ ਕੁਐਸਚਨ ਰਿਵਾਈਜ਼ ਕਰ ਰਹੇ ਹੋ, ਠੀਕ ਹੈ। ਵੈਸੇ ਸ਼ਾਰਟ ਕੁਐਸਚਨ ਇਹਨਾਂ 'ਚੋਂ ਵੀ ਆ ਜਾਂਦੇ ਨੇ, ਜਿਹੜੇ ਚੈਪਟਰ ਤੁਸੀਂ ਛੱਡ ਰਹੇ ਹੋ ਉਹਨਾਂ ਦੇ ਸ਼ਾਰਟ ਪੜ੍ਹ ਲਓ, ਕਿਉਂਕਿ ਜਿਹੜੇ ਤੁਸੀਂ ਲੌਂਗ ਕੁਐਸਚਨ ਕਰ ਲਏ ਉਹਨਾਂ ਦੇ ਵਿੱਚੋਂ ਹੀ ਸ਼ਾਰਟ ਆ ਜਾਂਦੇ ਨੇ। Thanks.